ਦੋਸਤੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਬਾਕਸ ਆਫਿਸ ਤੇ ਜੇ ਕੋਈ ਫਿਲਮ ਸਫਲ ਹੈ ਜਾਂ ਜਿਹਨੇ ਬਹੁਤ ਜ਼ਿਆਦਾ ਪੈਸੇ ਕਮਾਏ ਆ ਤੇ ਉਹ ਇੱਕ ਚੰਗੀ ਫਿਲਮ ਹੈ, ਤੇ ਜੇ ਬਾਕਸ ਆਫਿਸ ਤੇ ਕੋਈ ਫਿਲਮ ਨਹੀਂ ਵੀ ਸਫਲ ਰਹੀ ਤਾਂ ਉਹ ਬੁਰੀ ਫਿਲਮ ਹੈ। ਇਹ ਬਿਲਕੁਲ ਪੈਮਾਨਾ ਸਹੀ ਨਹੀਂ ਹੈਗਾ। ਕਈ ਫਿਲਮਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਨ੍ਹਾਂ ਨੇ ਬੁਰੇ ਹੋਣ ਦੇ ਬਾਵਜੂਦ ਵੀ, ਵਧੀਆ ਫਿਲਮਾਂ ਨਾ ਹੋਣ ਦੇ ਬਾਵਜੂਦ ਵੀ ਬਾਕਸ ਆਫਿਸ ਤੇ ਵੱਖ-ਵੱਖ ਕਾਰਨਾਂ ਕਰਕੇ ਕਮਾਈ ਕੀਤੀ ਚੰਗੀ, ਤੇ ਕਈ ਇਹੋ ਜਿਹੀਆਂ ਅੱਛੀਆਂ ਫਿਲਮਾਂ ਵੀ ਨੇ ਜਿਨ੍ਹਾਂ ਨੇ ਚੰਗੀਆਂ ਹੋਣ ਦੇ ਬਾਵਜੂਦ ਬਾਕਸ ਆਫਿਸ ਤੇ ਕੋਈ ਵਧੀਆ ਪ੍ਰਦਰਸ਼ਨ ਨਹੀਂ ਕੀਤਾ, ਪਰ ਬਾਅਦ ਦੇ ਵਿੱਚ ਉਹ ਵੱਡੇ ਵੱਡੇ ਫਿਲਮਕਾਰਾਂ ਦੀਆਂ ਜਾਂ ਐਕਟਰਾਂ ਦੀਆਂ, ਜਾਂ ਤੁਸੀਂ ਤੁਸੀਂ ਇਹ ਲਾ ਲਓ ਕਿ ਜਿਹੜੇ ਚੰਗਾ ਫਿਲਮ ਸਿਨੇਮੇ ਨੂੰ ਪਿਆਰ ਕਰਨ ਵਾਲੇ ਨੇ, ਫਿਲਮਾਂ ਨੂੰ ਪਿਆਰ ਕਰਨ ਵਾਲੇ ਨੇ, ਜਾਂ ਜਿਹੜੇ ਸਮਝਦੇ ਨੇ ਕਿ ਫਿਲਮ ਚੰਗੀ ਫਿਲਮ ਕਿਹੋ ਜਿਹੀ ਹੁੰਦੀ ਆ, ਉਹਨਾਂ ਦੀਆਂ ਉਹ ਫੇਵਰੇਟ ਲਿਸਟਾਂ ਦੇ ਵਿੱਚ ਸ਼ਾਮਲ ਤੁਸੀਂ ਉਹਨਾਂ ਫਿਲਮਾਂ ਨੂੰ ਪਾਵੋਗੇ। ਇਹੋ ਜਿਹੀਆਂ ਕੁਝ ਫਿਲਮਾਂ ਦਾ ਜ਼ਿਕਰ ਅੱਜ ਆਪਾਂ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ jatinderjeet। ਦੋਸਤੋ, ਇਕੱਲਾ ਹਿੰਦੀ ਫਿਲਮਾਂ ਦੇ ਨਹੀਂ, ਵਰਲਡ ਲੈਵਲ ਦੇ ਸਾਰੇ ਸਿਨੇਮਾ ਦੇ ਵਿੱਚ ਇਸ ਤਰ੍ਹਾਂ ਇਹ ਘਟਨਾਵਾਂ ਹੁੰਦੀਆਂ ਆਈਆਂ ਨੇ ਕਿ ਜਿਹੜੀਆਂ ਚੰਗੀਆਂ ਫਿਲਮਾਂ ਨੇ ਉਹ ਬਾਕਸ ਆਫਿਸ ਤੇ ਕਈ ਵਾਰੀ ਨਹੀਂ ਵਧੀਆ ਪ੍ਰਦਰਸ਼ਨ ਕਰਦੀਆਂ। ਤਾਂ ਅਜਿਹੀਆਂ ਹੀ ਕੁਝ ਫਿਲਮਾਂ ਮੈਂ ਤੁਹਾਡੇ ਨਾਲ ਕੁਝ ਦਾ ਜ਼ਿਕਰ ਕਰੂੰਗਾ। ਇਹੋ ਜਿਹੀ ਜਿਹੜੀ ਮੇਰੀ ਫੇਵਰੇਟ ਫਿਲਮਾਂ ਹੈ, ਜਿਹੜੀਆਂ ਮੇਰੀਆਂ ਫੇਵਰੇਟ ਫਿਲਮਾਂ, ਮੈਂ ਉਹਨਾਂ ਦੀ ਗੱਲ ਕਰਨ ਜਾ ਰਿਹਾ। ਤਾਂ ਇਹਨਾਂ ਵਿੱਚੋਂ ਮੈਂ ਜਿਹੜੀ ਫਸਟ ਫਿਲਮ ਹੈ, ਜਿਹੜੀ ਮੈਂ ਆਪਣੀ ਪਸੰਦੀਦਾ ਫਿਲਮ ਮੈਂ ਲਾਉਂਗਾ, ਉਹਦੇ ਵਿੱਚ ਉੱਨੀ ਸੌ ਸੱਤਰ ਦੇ ਵਿੱਚ ਆਈ ਸੀ rajkapoor ਸਾਹਿਬ ਦੀ ਮੇਰਾ ਨਾਮ ਜੋਕਰ। ਇਹ ਫਿਲਮ ਬਹੁਤ ਵੱਡੇ ਲੈਵਿਸ਼ ਲੈਵਲ ਤੇ ਇਹਨੂੰ ਸ਼ੂਟ ਕੀਤਾ ਗਿਆ ਸੀ, ਤੇ ਪਰ ਇਹ ਫਿਲਮ ਨੇ ਵਧੀਆ ਪ੍ਰਦਰਸ਼ਨ ਨਹੀਂ ਕੀਤਾ ਸੀ। ਇਹਦੇ ਕਾਰਨ ਤੁਸੀਂ ਵੱਖ-ਵੱਖ ਹੋ ਸਕਦੇ ਕਿ rajkapoor ਸਾਹਿਬ ਨੇ ਲੰਬੀ ਫਿਲਮ ਬਣਾਤੀ ਜਾਂ rajkapoor ਸਾਹਿਬ ਨੇ ਆਪਣੇ ਆਪ ਨੂੰ ਜਵਾਨ ਦਿਖਾਉਣ ਦੀ ਕੋਸ਼ਿਸ਼ ਕੀਤੀ। ਸੋ ਮੈਨੀ ਰੀਜ਼ਨਸ ਆਰ there ਕਿ ਜਿਹਦੇ ਕਰਕੇ ਆਪਾਂ ਇਹ ਕਹਿ ਸਕਦੇ ਕਿ ਕਿਸੇ ਕਾਰਨ ਫਿਲਮ ਨਹੀਂ ਚੱਲੀ ਹੋਊਗੀ, ਪਰ ਬਾਅਦ ਵਿੱਚ ਇਹਨੇ ਕਲਟ ਕਲਾਸਿਕ ਦਾ ਦਰਜਾ ਪ੍ਰਾਪਤ ਕੀਤਾ। ਬਹੁਤ ਸਾਰੇ ਫਿਲਮਕਾਰਾਂ ਦੀ ਇਹ ਫੇਵਰੇਟ ਫਿਲਮ ਹੈ। ਉਹ ਬਹੁਤ ਅੱਛਾ ਇਹਦਾ ਮਿਊਜ਼ਿਕ ਹੈ, ਜ਼ਰੂਰ ਦੇਖੋ ਜਿਨ੍ਹਾਂ ਦੋਸਤਾਂ ਨੇ ਨਹੀਂ ਦੇਖੀ ਹੋਈ। ਮੇਰਾ ਯਕੀਨ ਹੈ ਕਿ ਤੁਹਾਨੂੰ ਤੁਹਾਨੂੰ ਵੀ ਬਹੁਤ ਪਸੰਦ ਆਊਗੀ। ਮੇਰਾ ਨਾਮ ਜੋਕਰ, ਉੱਨੀ ਸੌ ਸੱਤਰ ਦੀ ਫਿਲਮ। ਉੱਨੀ ਸੌ ਉਣਹੱਤਰ ਵਿੱਚ ਇਹ ਫਿਲਮ ਆਈ ਸੀ, ਜਿੱਦਾਂ ਮੈਂ ਤੁਹਾਡੇ ਨਾਲ ਨੈਕਸਟ ਫਿਲਮ ਦੀ ਗੱਲ ਕਰਨੀ ਹੈ। ਇਸ ਫਿਲਮ ਦੇ ਵਿੱਚ ਧਰਮ ਜੀ ਨੇ ਇੱਕ ਇਮਾਨਦਾਰ ਇੱਕ ਇੰਜੀਨੀਅਰ ਦੀ ਭੂਮਿਕਾ ਨਿਭਾਈ ਸੀ। ਸ਼ਰਮੀਲਾ ਟੈਗੋਰ ਜੀ ਵੀ ਸੀਗੇ, ਅਸ਼ੋਕ ਕੁਮਾਰ ਜੀ ਵੀ ਸੀ, ਸੰਜੀਵ ਕੁਮਾਰ ਜੀ ਵੀ ਸੀ। ਦੋਸਤੋ, ਰਿਸ਼ੀਕੇਸ਼ ਮੁਖਰਜੀ ਸਾਹਿਬ ਦੀ ਬਹੁਤ ਹੀ ਕਲਾਸਿਕ ਫਿਲਮ, ਜਿਹਦੇ ਲਈ ਮੈਨੂੰ ਐਂ ਲੱਗਦਾ ਕਿ ਧਰਮ ਸਾਹਿਬ ਨਾਲ ਫਿਲਮ ਇੰਡਸਟਰੀ ਨੇ ਨਾਇਨਸਾਫੀ ਵੀ ਕੀਤੀ ਆ। ਤੁਸੀਂ ਇਹ ਦੇਖੋ ਕਿ ਜਦੋਂ ਫਿਲਮ ਆਈ ਬਹੁਤ ਤਾਰੀਫ ਹੋਈ ਇਹਦੀ, ਧਰਮ ਸਾਹਿਬ ਨੇ ਤਾਂ ਕਮਾਲ ਹੀ ਕੀਤੀ ਪਈ ਐਕਟਿੰਗ ਵਾਲੀ, ਸਿਰਾ ਹੀ ਲਾਇਆ ਪਿਆ। ਇਹਦੇ ਵਿੱਚ ਡਾਇਲੋਗ ਰਾਈਟਰ ਰਜਿੰਦਰ ਸਿੰਘ ਬੇਦੀ ਸਾਹਿਬ ਨੂੰ ਫਿਲਮ ਫੇਅਰ ਮਿਲ ਗਿਆ, ਨੈਸ਼ਨਲ ਅਵਾਰਡ ਵੀ ਮਿਲ ਗਿਆ ਫਿਲਮ ਨੂੰ ਬੈਸਟ ਫਿਲਮ ਹੋਣ ਦਾ, ਬਟ ਧਰਮ ਸਾਹਿਬ ਨੂੰ, ਜਿਨ੍ਹਾਂ ਨੇ ਬੜਾ ਹੀ ਲਾਜਵਾਬ ਇਹਦੇ ਵਿੱਚ ਕੰਮ ਕੀਤਾ ਸੀ, ਉਹਨਾਂ ਨੂੰ ਕੋਈ ਅਵਾਰਡ ਨਹੀਂ ਦਿੱਤਾ ਗਿਆ। ਮੈਂ ਮੇਰੇ ਰეკਮੈਂਡੇਸ਼ਨ ਤੇ ਇਹ ਫਿਲਮ ਜ਼ਰੂਰ ਦੇਖਿਓ। ਇਹਦੇ ਵਿੱਚ ਮੇਰਾ ਇੱਕ ਫੇਵਰੇਟ ਗਾਣਾ ਬੜਾ ਅੱਛਾ ਮੈਨੂੰ ਲੱਗਦਾ, ਲਤਾ ਜੀ ਨੇ ਗਾਇਆ ਸੀਗਾ, ਦੋ ਦਿਨ ਕੀ ਜ਼ਿੰਦਗੀ ਕੈਸੀ ਹੈ ਜ਼ਿੰਦਗੀ। ਬਹੁਤ ਕਮਾਲ ਦੀ ਫਿਲਮ ਸੱਤਿਆਕਾਮ ਉੱਨੀ ਸੌ ਉਣਹੱਤਰ ਦੇ ਵਿੱਚ ਆਈ ਸੀ, ਰਿਸ਼ੀਕੇਸ਼ ਮੁਖਰਜੀ ਸਾਹਿਬ ਦੀ ਸੱਤਿਆਕਾਮ, ਜ਼ਰੂਰ ਦੇਖਿਓ ਦੋਸਤੋ।
ਇਸ ਲੜੀ 'ਚ ਜਿਹੜੀ ਤੀਸਰੀ ਫਿਲਮ ਆ, ਉਹ ਕਾਮੇਡੀ ਫਿਲਮ ਆ, ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਬਹੁਤ ਸਾਰੇ ਹੋਰ ਦੋਸਤਾਂ ਦੀ ਪਸੰਦ ਹੋਊਗੀ ਜਿਨ੍ਹਾਂ ਨੇ ਫਿਲਮ ਦੇਖੀ ਹੋਈ। ਜਿਨ੍ਹਾਂ ਨੇ ਨਹੀਂ ਦੇਖੀ, ਮੈਂ ਕਹੂੰਗਾ ਕਿ ਜ਼ਰੂਰ ਦੇਖਿਓ। ਮੇਰੇ ਫੇਵਰੇਟ ਐਕਟਰ ਸੰਜੀਵ ਕੁਮਾਰ ਸਾਹਿਬ ਇਹਦੇ ਵਿੱਚ ਡਬਲ ਰੋਲ 'ਚ ਨੇ। ਇਹ ਫਿਲਮ ਅਸਲ ਦੇ ਵਿੱਚ ਸ਼ੇਕਸਪੀਅਰ ਸਾਹਿਬ ਦੇ ਇੱਕ ਮਤਲਬ ਪਲੇ ਤੇ ਆਧਾਰਿਤ ਸੀ, ਕਾਮੇਡੀ ਆਫ ਐਰਰਸ ਦੀ। ਇਹਦੇ ਵਿੱਚ ਦੋ ਸੰਜੀਵ ਕੁਮਾਰ ਨੇ, ਦੋ ਹੀ ਦੇਵਨ ਵਰਮਾ ਸਾਹਿਬ ਨੇ, ਤੇ ਅਲ ਅਲਟਾ ਪਲਟੀ ਮਤਲਬ ਹੋ ਜਾਂਦੀ ਆ, ਅਦਲੀ ਬਦਲੀ ਹੋ ਜਾਂਦੀ ਦੋਨਾਂ ਦੀ। ਤੇ ਇਹ ਫਿਲਮ ਬੜੀ ਲਾਜਵਾਬ ਸੀ, ਬਹੁਤ ਤੁਹਾਨੂੰ ਜਿਹੜੇ ਕਾਮੇਡੀ ਪੰਚਸ ਨੇ ਤੁਹਾਨੂੰ ਬਹੁਤ ਤੁਹਾਨੂੰ ਗੁਦਗੁਦਾਉਣਗੇ। ਐਕਟਿੰਗ ਦਾ ਵੀ ਸਿਰਾ ਲਾਇਆ ਪਿਆ ਸੰਜੀਵ ਸਾਹਿਬ ਨੇ, ਸਾਰਿਆਂ ਨੇ। ਤੇ ਦੋਸਤੋ, ਉੱਨੀ ਸੌ ਬਿਆਸੀ ਚ ਆਈ ਸੀ, gulzar ਸਾਹਿਬ ਦੀ ਫਿਲਮ ਸੀ ਅੰਗੂਰ, ਜ਼ਰੂਰ ਦੇਖੋ। ਮੈਂ ਡੈਫੀਨੇਟਲੀ ਕਹਿੰਦਾ ਕਿ ਤੁਹਾਡੀ ਫੇਵਰੇਟ ਲਿਸਟ ਦੇ ਵਿੱਚ ਆ ਜਾਊਗੀ। ਇਹ ਫਿਲਮ ਆਪਣੇ ਆਪ ਦੇ ਵਿੱਚ ਲਾਜਵਾਬ ਤਾਂ ਹੈਗੀ, ਬਟ ਇਹ ਡਿਜ਼ਾਸਟਰ ਸੀ, ਇਹ ਫਿਲਮ ਨਹੀਂ ਸੀ ਚੱਲੀ। ਇਹ ਸਾਰੀਆਂ ਜਿਹੜੀਆਂ ਫਿਲਮਾਂ ਮੈਂ ਤੁਹਾਨੂੰ ਦੱਸ ਰਿਹਾ, ਇਹ ਚੱਲੀਆਂ ਨਹੀਂ ਸੀ, ਬਟ ਬਾਅਦ ਚ ਕਲਟ ਕਲਾਸਿਕ ਦਾ ਇਹਨਾਂ ਨੇ ਦਰਜਾ ਪ੍ਰਾਪਤ ਕੀਤਾ। ਅੰਗੂਰ ਜ਼ਰੂਰ ਦੇਖਿਓ। ਜਿਹੜੀ ਅਗਲੀ ਫਿਲਮ ਹੈ, ਇਹਨੇ ਵੀ ਕਾਮੇਡੀ ਦੇ ਮੈਂ ਕਹਾਂਗਾ ਕਿ ਨਵੇਂ ਦਸੱਦੇ ਪੈਦਾ ਕੀਤੇ। ਅੱਜ ਅਸੀਂ ਉਹ ਜਿਸ ਤਰ੍ਹਾਂ ਦੀ ਕਾਮੇਡੀ ਕੁੰਦਨ ਸ਼ਾਹ ਜੀ ਵਿੱਚ ਕਰਵਾ ਗਏ, ਉਹ ਹੁਣ ਆਪਾਂ ਡੇਅਰ ਨਹੀਂ ਕਰ ਸਕਦੇ ਉੱਦਾਂ ਦੀ ਕਾਮੇਡੀ ਬਣਾਉਣ ਲਈ। ਐਕਟਰ ਇਹ 'ਚ ਬੜੇ ਮਹਾਨ ਰਹੇ ਨੇ ਸਾਰੇ। ਬੜੇ ਹੀ ਛੋਟੇ ਜਿਹੇ ਬਜਟ ਦੇ ਵਿੱਚ ਐਨ ਐਫ ਡੀ ਸੀ ਨੇ ਬਣਾਈ ਸੀ, ਪਰ ਫਿਰ ਵੀ ਆਪਦੀ ਲਾਗਤ ਵੀ ਨਹੀਂ ਪੂਰੀ ਕਰ ਪਾਈ ਸੀ। ਫਿਲਮ ਡਿਜ਼ਾਸਟਰ ਸੀ, ਫਲਾਪ ਸੀ, ਪਰ ਇਹਨੇ ਜਿਹੜੇ ਦਸੱਦੇ ਕਾਇਮ ਕੀਤੇ ਆ, ਉਹ ਅੱਜ ਵੀ ਕਾਮੇਡੀ ਫਿਲਮਾਂ ਦਾ ਆਧਾਰ ਨੇ। ਨਸੀਰੁਦੀਨ ਸ਼ਾਹ ਸਾਹਿਬ ਸੀਗੇ, ਓਮਪੁਰੀ ਸ਼ਾਹ ਓਮਪੁਰੀ ਸਾਹਿਬ ਸੀਗੇ, ਸਤੀਸ਼ ਸ਼ਾਹ ਜੀ, ਨੀਨਾ ਗੁਪਤਾ ਜੀ, ਸਾਰੇ ਦੇ ਸਾਰੇ ਦਿੱਗਜ ਇਹਦੇ ਵਿੱਚ ਕਲਾਕਾਰ, ਰਵੀ ਵਾਸਵਾਨੀ ਸਾਹਿਬ, ਸਾਰੇ ਹੀ ਕਮਾਲ ਦੇ ਐਕਟਰਸ ਇਹਦੇ ਵਿੱਚ ਸ਼ਾਮਲ ਸੀਗੇ। ਫਿਲਮ ਦਾ ਨਾਂ ਸੀ ਜਾਨੇ ਵੀ ਦੋ ਯਾਰੋ। ਇਹਦੇ ਵਿੱਚ ਦੋ ਮਤਲਬ ਸਟਰਗਲਰ ਪੱਤਰਕਾਰ ਨੇ, ਪੱਤਰਕਾਰ ਨਹੀਂ, ਫੋਟੋਗ੍ਰਾਫਰਸ ਨੇ, ਰਵੀ ਵਾਸਵਾਨੀ ਜੀ ਤੇ ਨਸੀਰ ਸਾਹਿਬ, ਉਹਨਾਂ ਦੀ ਕਹਾਣੀ ਹੈ। ਉਹਦੇ ਵਿੱਚ ਕਿੰਨੇ ਹੋਰ ਕਰੈਕਟਰ ਉਹਦੇ ਵਿੱਚ ਸ਼ਾਮਲ ਹੁੰਦੇ ਜਾਂਦੇ ਨੇ। ਤੇ ਇਹਦੇ ਵਿੱਚ ਤੁਸੀਂ ਇੱਕ ਬੜਾ ਕਲਾਸਿਕ ਜਿਹੜਾ ਰਾਮਲੀਲਾ ਵਾਲਾ ਤੁਸੀਂ ਦੇਖਿਆ ਹੋਣਾ, ਕਈ ਜਗ੍ਹਾ ਤੇ ਲੋਕ ਸ਼ੇਅਰ ਕਰਦੇ ਨੇ, ਉਹ ਸੀਕੁਐਂਸ ਦੇਖਣ ਵਾਲਾ ਬੜਾ ਜ਼ਬਰਦਸਤ ਹੈ ਜਿਹੜਾ ਕਲਾਈਮੈਕਸ ਤੇ ਆ। ਫਿਲਮ ਜ਼ਰੂਰ ਦੇਖਿਓ, ਜਾਨੇ ਵੀ ਦੋ ਯਾਰੋ। ਅੱਜ ਦੇ ਵੀਡੀਓ ਦੀ ਜਿਹੜੀ ਲਾਸਟ ਵਾਲੀ ਫਿਲਮ ਹੈ, ਇਹਦੇ ਵਿੱਚ ਸ਼ਾਮਲ ਕਰੂੰਗਾ। ਉੱਨੀ ਸੌ ਚੁਰਾਨਵੇਂ ਚ ਆਈ ਸੀ, ਰਾਜਕੁਮਾਰ ਸੰਤੋਸ਼ੀ ਸਾਹਿਬ ਨੇ ਬਣਾਈ ਸੀ। ਇਹ ਵੀ ਕਾਮੇਡੀ ਫਿਲਮ ਆ। ਇਹ ਬੜੀ ਰੁਕ ਰੁਕ ਕੇ ਜੇ ਬਣੀ ਸੀ, ਬੜੇ ਬੜੇ ਸਟਾਰ ਸੀਗੇ ਇਹਦੇ ਵਿੱਚ, ਪਰ ਇਹ ਵੱਖ-ਵੱਖ ਕਾਰਨਾਂ ਕਰਕੇ ਫਿਲਮ ਪ੍ਰੋਪਰ ਆਪਣੇ ਸਮੇਂ ਦੇ ਉੱਤੇ ਰਿਲੀਜ਼ ਨਹੀਂ ਹੋ ਪਾਈ। ਪਰ ਜਦੋਂ ਰਿਲੀਜ਼ ਹੋਈ, ਬੁਰੀ ਤਰ੍ਹਾਂ ਡਿਜ਼ਾਸਟਰ ਹੋਈ, ਫਲਾਪ ਹੋਈ, ਪਰ ਇਹ ਕਲਟ ਕਲਾਸਿਕ ਅੱਜ ਅੱਜ ਦੀ ਡੇਟ ਦੇ ਵਿੱਚ ਮੰਨੀ ਜਾਂਦੀ। ਬਹੁਤ ਸਾਰੇ ਫਿਲਮਕਾਰਾਂ ਦੀ, ਐਕਟਰਸ ਦੀ ਇਹ ਫੇਵਰੇਟ ਫਿਲਮ ਹੈ। ਦੋਸਤੋ, ਇਹਦੇ ਵਿੱਚ ਦੋ ਮਸਕਰਾ ਟਾਈਪ ਹੀਰੋ ਨੇ ਜਿਹੜੇ ਕਿ ਵੱਖ-ਵੱਖ ਮਤਲਬ ਵੀ ਪਿੱਠ ਭੂਮੀਆਂ ਤੋਂ ਆਉਂਦੇ ਨੇ ਤੇ ਕਿਸੇ ਇੱਕ ਜਗ੍ਹਾ ਤੇ ਸ਼ਾਮਲ ਹੋਏ ਨੇ। ਉਹਨਾਂ ਨੂੰ ਪੈਸਾ ਕਮਾਉਣ ਦਾ ਜਿਹੜਾ ਅੰਦਰ ਉਹਨਾਂ ਦੇ ਇੱਕ ਭੋਸਾ ਹੈ, ਉਹਦੇ ਕਰਕੇ ਬਹੁਤ ਕੁਝ ਅੱਗੇ ਦੇ ਅੱਗੇ ਪੈਦਾ ਹੋਈ ਜਾਂਦਾ ਵੀ। ਇਹਦੇ ਵਿੱਚ ਬੜੇ ਹੋਰ ਵੀ ਮਤਲਬ ਜਿਹੜੇ ਕਰੈਕਟਰ ਆਰਟਿਸਟ ਸੀ, ਉਹ ਵੀ ਬੜੇ ਸਿਰਾ ਸੀਗੇ। ਪਰੇਸ਼ ਰਾਵਲ ਸਾਹਿਬ ਨੇ ਬੜਾ ਜ਼ਬਰਦਸਤ ਰੋਲ ਕੀਤਾ ਸੀ, ਡਬਲ ਰੋਲ ਸੀ ਉਹਨਾਂ ਦਾ। ਆਮਿਰ ਖਾਨ ਸਾਹਿਬ ਸੀ, ਸਲਮਾਨ ਖਾਨ ਜੀ ਸੀ, ਉਹ ਮਤਲਬ ਮਤਲਬ ਇਹਦੇ ਵਿੱਚ ਹੋਰ ਵੀ ਮਤਲਬ ਦੇਵਨ ਵਰਮਾ ਸਾਹਿਬ, ਜਗਦੀਪ ਸਾਹਿਬ, ਇਹੋ ਜਿਹੇ ਬਹੁਤ ਸਾਰੇ ਐਕਟਰਸ ਸੀ ਜਿਨ੍ਹਾਂ ਨੇ ਫਿਲਮ ਨੂੰ ਚਾਰ ਚੰਨ ਲਾਏ। ਫਿਲਮ ਸੀ ਅੰਦਾਜ਼ ਆਪਣਾ ਆਪਣਾ, ਬੁਰੀ ਤਰ੍ਹਾਂ ਡਿਜ਼ਾਸਟਰ ਫਿਲਮ, ਫਲਾਪ ਫਿਲਮ, ਪਰ ਕਲਟ ਕਲਾਸਿਕ। ਤੇ ਦੋਸਤੋ, ਇਸ ਵੀਡੀਓ ਦਾ ਆਪਾਂ ਅਗਲਾ ਭਾਗ ਭਾਗ ਵੀ ਲੈ ਕੇ ਆਵਾਂਗੇ ਤੇ ਆਪਣਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ ਜੀ।